ਦੋਸਤੋ, ਅੱਜ ਦੇ ਕਲਯੁੱਗ ਸਮੇਂ ਦੇ ਵਿੱਚ ਇਨਸਾਨ ਨੂੰ ਨੁਕਸਾਨ ਪਹੁੰਚਾਉਣ ਵਾਲੇ ਉਹਦੇ ਆਪਣੇ ਹੀ ਹੁੰਦੇ ਨੇ। ਉਸਦੇ ਰਿਸ਼ਤੇਦਾਰ ਹੋ ਸਕਦੇ ਨੇ, ਉਹਦੇ ਜਾਣਨ ਵਾਲੇ ਹੋ ਸਕਦੇ ਨੇ, ਦੋਸਤ ਮਿੱਤਰ ਹੋ ਸਕਦੇ ਆ, ਇੱਥੋਂ ਤੱਕ ਕਿ ਉਹਦਾ ਆਪਣਾ ਪਰਿਵਾਰਕ ਮੈਂਬਰ ਵੀ ਹੋ ਸਕਦਾ ਹੈ। ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੁੰਦਾ ਹੈ। ਇੱਕ ਬੰਦਾ ਜੋ ਆਪਣਿਆਂ ਦੇ ਉੱਤੇ ਬਹੁਤ ਵਿਸ਼ਵਾਸ ਕਰਦਾ ਹੈ, ਪਰ ਇਸ ਵਿਸ਼ਵਾਸ ਦੇ ਬਦਲੇ ਉਹਨੂੰ ਕੀ ਮਿਲਦਾ ਹੈ? ਵਿਸ਼ਵਾਸਘਾਤ। ਦੋਸਤੋ, ਅੱਜ ਦੀ ਜਿਹੜੀ ਇਹ ਸੱਚੀ ਘਟਨਾ ਹੈ, ਇਹ ਪਟਿਆਲਾ ਜ਼ਿਲ੍ਹਾ ਦੀ ਹੈ। ਪਟਿਆਲਾ ਜ਼ਿਲ੍ਹਾ ਦੇ ਵਿੱਚ ਇੱਕ ਬੰਦਾ ਰਹਿੰਦਾ ਸੀ ਜਿਹਦਾ ਨਾਮ ਸੀ ਸੁਰਿੰਦਰ ਸਿੰਘ। ਸੁਰਿੰਦਰ ਸਿੰਘ ਦੇ ਦੋ ਪੁੱਤਰ ਸਨ ਤੇ ਦੋ ਬੇਟੀਆਂ ਸਨ ਤੇ ਦੋਨਾਂ ਹੀ ਬੇਟੀਆਂ ਦਾ ਉਹ ਵਿਆਹ ਕਰ ਚੁੱਕਿਆ ਸੀ। ਉਹ ਆਪਣੇ ਪਤੀਆਂ ਦੇ ਨਾਲ ਹੁਣ USA ਦੇ ਵਿੱਚ ਰਹਿ ਰਹੀਆਂ ਸਨ। ਜੋ ਬੇਟੇ ਸੀ, ਬੇਟੇ ਦੇ ਵਿੱਚੋਂ ਹਰਮੀਤ ਸਿੰਘ ਦੀ ਮੌਤ ਹੋ ਚੁੱਕੀ ਸੀ ਤੇ ਇੱਕ ਪਰਮਜੀਤ ਸਿੰਘ ਜੋ ਉਸ ਦਾ ਦੂਸਰਾ ਮੁੰਡਾ ਸੀ, ਉਹਦਾ 1995 ਦੇ ਵਿੱਚ ਵਿਆਹ ਹੋ ਜਾਂਦਾ ਹੈ ਜਸਮੀਤ ਦੇ ਨਾਲ। ਜਸਮੀਤ ਦੇ ਪਿਤਾ ਦੀ ਵੀ ਮੌਤ ਹੋ ਚੁੱਕੀ ਸੀ ਤੇ ਉਸ ਦੀ ਵਿਧਵਾ ਮਾਂ ਨੇ ਹੀ ਇਹਨਾਂ ਦੀ ਮੌਤ ਤੋਂ ਬਾਅਦ ਆਪਣੇ ਬੱਚਿਆਂ ਦੀ ਦੇਖਭਾਲ ਕੀਤੀ ਸੀ। ਜਸਮੀਤ ਤੇ ਜਸਮੀਤ ਦੇ ਭਰਾਵਾਂ ਨੂੰ ਪਾਲ ਪੋਸ ਕੇ ਵੱਡਾ ਕੀਤਾ ਸੀ। ਜਸਮੀਤ ਦੀਆਂ ਦੋਨੇ ਭੈਣਾਂ ਹੀ ਲਖਨਊ ਦੇ ਵਿੱਚ ਵਿਆਹੀਆਂ ਹੋਈਆਂ ਸਨ ਤੇ ਹੁਣ ਜਸਮੀਤ ਦਾ ਵਿਆਹ ਪਰਮਜੀਤ ਸਿੰਘ ਦੇ ਨਾਲ ਹੁੰਦਾ ਹੈ। ਜਦੋਂ ਜਸਮੀਤ ਦਾ ਵਿਆਹ ਹੁੰਦਾ ਹੈ, ਪਰਮਜੀਤ ਦੀ ਉਮਰ ਵਿਆਹ ਦੇ ਸਮੇਂ 36 ਸਾਲ ਦੀ ਸੀ ਤੇ ਜਸਮੀਤ ਦੀ ਉਮਰ ਸਿਰਫ 16 ਸਾਲ ਦੀ ਹੀ ਸੀ। ਇਹਨਾਂ ਦੀ ਉਮਰ ਦੇ ਵਿੱਚ ਬਹੁਤ ਵੱਡਾ ਫਰਕ ਸੀ। ਹੁਣ ਸਮਾਂ ਬੀਤਦਾ ਜਾਂਦਾ ਹੈ ਤੇ ਸਮਾਂ ਬੀਤਦੇ ਬੀਤਦੇ ਜਸਮੀਤ ਦੇ ਘਰ ਦੋ ਬੇਟਿਆਂ ਦਾ ਜਨਮ ਹੁੰਦਾ ਹੈ। ਇੱਕ ਦਾ ਨਾਮ ਰੱਖਿਆ ਜਾਂਦਾ ਹੈ ਗੁਰਤੀਰਥ ਤੇ ਦੂਜੇ ਦਾ ਨਾਮ ਰੱਖਿਆ ਜਾਂਦਾ ਹੈ ਜਸਦੀਪ ਸਿੰਘ। ਸੁਰਿੰਦਰ ਸਿੰਘ ਜੋ ਹੁੰਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਇਹ ਸੁਰਿੰਦਰ ਸਿੰਘ ਕੋਲਾ ਵਪਾਰੀ ਸੀ ਤੇ ਹੁਣ ਇਹਦਾ ਜਿਹੜਾ ਸਾਰਾ ਕੰਮਕਾਰ ਸੀ, ਸਾਰਾ ਬਿਜ਼ਨਸ ਸੀ, ਉਹ ਪਰਮਜੀਤ ਸਿੰਘ ਸੰਭਾਲ ਰਿਹਾ ਸੀ। ਇਹਨਾਂ ਦਾ ਇੱਕ ਕੋਲੇ ਦਾ ਬਹੁਤ ਵੱਡਾ ਡਿਪੂ ਸੀ। ਜ਼ਿੰਦਗੀ ਅੱਗੇ ਲੰਘਦੀ ਜਾਂਦੀ ਹੈ ਤੇ ਸਮਾਂ ਆ ਜਾਂਦਾ ਹੈ 2004 ਦਾ। 2004 ਦੇ ਵਿੱਚ ਪਰਮਜੀਤ ਸਿੰਘ ਨੂੰ ਕੋਲੇ ਦੇ ਵਪਾਰ ਦੇ ਵਿੱਚ ਬਹੁਤ ਹੀ ਵੱਡਾ ਘਾਟਾ ਪੈ ਜਾਂਦਾ ਹੈ। ਇਹ ਘਾਟਾ ਇਸ ਹੱਦ ਤੱਕ ਹੁੰਦਾ ਹੈ ਕਿ ਪਰਮਜੀਤ ਨੂੰ ਲੱਗ ਰਿਹਾ ਸੀ ਕਿ ਉਹ ਦੀਵਾਲੀਆ ਹੋ ਜਾਵੇਗਾ ਤੇ ਉਹਦੀ ਇਸ ਹੱਦ ਤੱਕ ਕੰਡੀਸ਼ਨ ਹੋ ਚੁੱਕੀ ਸੀ ਕਿ ਉਹਨੂੰ ਲੱਗਦਾ ਸੀ ਕਿ ਉਹ ਹੁਣ ਇਸ ਘਾਟੇ ਦੇ ਪਿੱਛੇ ਹੀ ਆਪਣੀ ਜਾਨ ਗਵਾ ਦੇਵੇਗਾ। ਫਿਰ ਪਰਮਜੀਤ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ ਪਰਮਜੀਤ ਦੇ ਚਾਚੇ ਦਾ ਪੋਤਾ ਪ੍ਰੀਤ ਮਹਿੰਦਰ, ਯਾਨੀ ਕਿ ਪਰਮਜੀਤ ਦਾ ਭਤੀਜਾ। ਪ੍ਰੀਤ ਮਹਿੰਦਰ ਹੁਣ ਆਪਣੇ ਚਾਚੇ ਪਰਮਜੀਤ ਦੀ ਫਾਈਨੈਂਸ਼ੀਅਲ ਤੌਰ ਤੇ ਬਹੁਤ ਹੀ ਵੱਡੀ ਮਦਦ ਕਰਦਾ ਹੈ ਤੇ ਹੁਣ ਪਰਮਜੀਤ ਨੂੰ ਇਹ ਲੱਗ ਰਿਹਾ ਸੀ ਕਿ ਪ੍ਰੀਤ ਮਹਿੰਦਰ ਬਹੁਤ ਹੀ ਚੰਗਾ ਇਨਸਾਨ ਹੈ, ਉਹਨੇ ਆਪਣਾ ਪੈਸਾ ਲਾ ਕੇ ਮੈਨੂੰ ਬਚਾਇਆ ਹੈ, ਮੈਨੂੰ ਇੱਕ ਡੁੱਬਦੀ ਨਾਵ ਦੇ ਵਿੱਚੋਂ ਬਾਹਰ ਕੱਢਿਆ ਹੈ। ਮੈਨੂੰ ਘਾਟਾ ਪਿਆ ਸੀ ਮੇਰੇ ਬਿਜ਼ਨਸ ਦੇ ਵਿੱਚ, ਮੇਰਾ ਬਿਜ਼ਨਸ ਠੱਪ ਹੋ ਚੁੱਕਿਆ ਸੀ ਤੇ ਉਹ ਮੇਰਾ ਭਤੀਜਾ ਪ੍ਰੀਤ ਮਹਿੰਦਰ ਨੇ ਮੈਨੂੰ ਇਸ ਵਿੱਚੋਂ ਬਚਾ ਲਿਆ ਹੈ। ਇਹਨੂੰ ਲੱਗਦਾ ਸੀ ਕਿ ਉਹ ਬਹੁਤ ਹੀ ਚੰਗਾ ਇਨਸਾਨ ਹੈ, ਪਰ ਕਹਿੰਦੇ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਕਿਸੇ ਦੀ ਬਿਨਾਂ ਮਤਲਬ ਤੋਂ ਕੋਈ ਵੀ ਮਦਦ ਨਹੀਂ ਕਰਦਾ ਤੇ ਕੁਝ ਇਸੇ ਤਰ੍ਹਾਂ ਹੀ ਪਰਮਜੀਤ ਦੇ ਨਾਲ ਵੀ ਹੁੰਦਾ ਹੈ। ਜਿਹੜਾ ਉਹਦਾ ਭਤੀਜਾ ਸੀ ਪ੍ਰੀਤ ਮਹਿੰਦਰ, ਉਹਦੀ ਨਜ਼ਰ ਸੀ ਆਪਣੀ ਚਾਚੀ ਜਸਮੀਤ ਦੇ ਉੱਤੇ, ਕਿਉਂਕਿ ਇਹਦੀ ਜਿਹੜੀ ਚਾਚੀ ਸੀ ਜਸਮੀਤ, ਉਹ ਵੇਖਣ ਦੇ ਵਿੱਚ ਕਾਫੀ ਖੂਬਸੂਰਤ ਸੀ, ਕਿਉਂਕਿ ਉਹਦੀ ਉਮਰ ਹਜੇ ਬਿਲਕੁਲ ਹੀ ਘੱਟ ਸੀ। ਜਦੋਂ ਉਹਦਾ ਵਿਆਹ ਹੋਇਆ ਸੀ ਤਾਂ ਮਹਿਜ ਉਹਦੀ 16 ਸਾਲ ਦੀ ਉਮਰ ਸੀ।
ਜਿਸ ਤਰ੍ਹਾਂ ਹੀ ਉਹ ਜਵਾਨ ਹੋਈ, ਉਹਦੇ ਪਤੀ ਦੀ ਉਮਰ ਪਰਮਜੀਤ ਦੀ ਉਹ ਬੁਢਾਪੇ ਵੱਲ ਜਾਣੀ ਸ਼ੁਰੂ ਹੋ ਗਈ, ਕਿਉਂਕਿ ਇਹਨਾਂ ਦੀ ਉਮਰ ਦੇ ਵਿੱਚ ਲਗਭਗ 20 ਸਾਲਾਂ ਦਾ ਫਰਕ ਸੀ ਤੇ ਇਹ ਜਿਹੜਾ 20 ਸਾਲਾਂ ਦਾ ਫਰਕ ਸੀ, ਇਹਨਾਂ ਦੋਨਾਂ ਦੇ ਰਿਸ਼ਤਿਆਂ ਦੇ ਵਿੱਚ ਸਾਫ਼-ਸਾਫ਼ ਨਜ਼ਰ ਆਉਂਦਾ ਸੀ। ਹੁਣ ਇਹ ਜਿਹੜਾ ਪ੍ਰੀਤ ਮਹਿੰਦਰ ਸੀ, ਉਸ ਦੀਆਂ ਅੱਖਾਂ ਆਪਣੀ ਚਾਚੀ ਤੇ ਹੁੰਦੀਆਂ ਨੇ ਤੇ ਜਦੋਂ ਇਹਦਾ ਚਾਚਾ ਪਰਮਜੀਤ ਘਰੋਂ ਡੀਪੂ ਦੇ ਲਈ ਰਵਾਨਾ ਹੋ ਜਾਂਦਾ ਸੀ ਤੇ ਜਦੋਂ ਇਹਦੇ ਬੱਚੇ ਵੀ ਬਾਹਰ ਚਲੇ ਜਾਂਦੇ ਸਨ, ਤਾਂ ਇਹ ਪ੍ਰੀਤ ਮਹਿੰਦਰ ਇਹਨਾਂ ਦੇ ਘਰ 10-11 ਵਜੇ ਦੇ ਆਸ-ਪਾਸ ਘਰ ਆਉਂਦਾ ਸੀ ਤੇ ਇਹਨਾਂ ਦੇ ਘਰ ਆ ਕੇ ਆਪਣੀ ਚਾਚੀ ਦੇ ਨਾਲ ਹੀ ਸਬੰਧ ਬਣਾਉਂਦਾ ਸੀ, ਨਜਾਇਜ਼ ਰਿਸ਼ਤਾ ਬਣਾਉਂਦਾ ਸੀ। ਇਸ ਗੱਲ ਦਾ ਪਤਾ ਪਰਮਜੀਤ ਨੂੰ ਨਹੀਂ ਲੱਗਦਾ, ਪਰ ਇਹਨਾਂ ਦੀ ਜਿਹੜੀ ਆਂਢ ਗੁਆਂਢ ਸੀ, ਉਹਨਾਂ ਨੂੰ ਇਹ ਸਾਰੀਆਂ ਗੱਲਾਂ ਦਾ ਪਤਾ ਲੱਗ ਜਾਂਦਾ ਹੈ, ਕਿਉਂਕਿ ਇਹ ਹਰ ਰੋਜ਼ ਹੀ ਇਹਨਾਂ ਦੇ ਘਰ ਵਿੱਚ ਆਉਂਦਾ ਸੀ। ਜਦੋਂ ਇਹ ਘਰ ਦੇ ਵਿੱਚ ਕੋਈ ਨਹੀਂ ਸੀ ਹੁੰਦਾ, ਤਾਂ ਹੌਲੀ-ਹੌਲੀ ਇਹ ਗੱਲਾਂ ਜਿਹੜੀਆਂ ਨੇ ਪਰਮਜੀਤ ਦੀਆਂ ਜਿਹੜੀਆਂ ਭੈਣਾਂ ਸਨ, USA ਦੇ ਵਿੱਚ ਰਹਿ ਰਹੀਆਂ ਸਨ, ਉਹਨਾਂ ਤੱਕ ਇਹ ਪਹੁੰਚ ਜਾਂਦੀਆਂ ਨੇ ਤੇ ਉਹ ਹੁਣ ਇੱਕ ਦਿਨ USA ਤੋਂ ਪਟਿਆਲਾ ਦੇ ਵਿੱਚ ਆ ਜਾਂਦੀਆਂ ਨੇ ਇਹਨਾਂ ਨੂੰ ਸਮਝਾਉਣ ਵਾਸਤੇ। ਉਹਨਾਂ ਨੂੰ ਹੁਣ ਇਹ ਲੱਗਦਾ ਸੀ ਕਿ ਇਹ ਸਾਰਾ ਕੁਝ ਉਹਨਾਂ ਦੇ ਭਰਾ ਦੇ ਨਾਲ ਬਹੁਤ ਹੀ ਗਲਤ ਹੋ ਰਿਹਾ ਹੈ ਤੇ ਉਹ ਹੁਣ ਇੱਥੇ ਆਉਂਦੀਆਂ ਨੇ ਤੇ ਆਪਣੀ ਭਰਜਾਈ ਨੂੰ ਵੀ ਸਮਝਾਉਂਦੀਆਂ ਨੇ ਤੇ ਇਹ ਜਿਹੜਾ ਪ੍ਰੀਤ ਮਹਿੰਦਰ ਸੀ, ਇਹਦੇ ਪਿਤਾ ਨੂੰ ਵੀ ਸਮਝਾਉਂਦੀਆਂ ਨੇ। ਪਰ ਪ੍ਰੀਤ ਮਹਿੰਦਰ ਦਾ ਜਿਹੜਾ ਪਿਤਾ ਸੀ, ਉਹ ਕਹਿੰਦਾ ਹੈ ਕਿ ਮੇਰੇ ਮੁੰਡੇ ਦਾ ਕੋਈ ਵੀ ਕਸੂਰ ਨਹੀਂ ਹੈ, ਤੁਸੀਂ ਆਪਣੀ ਭਰਜਾਈ ਨੂੰ ਜਾ ਕੇ ਸਮਝਾਵੋ। ਜੇਕਰ ਉਹ ਇਹਨੂੰ ਘਰ ਨਹੀਂ ਵੜਨ ਦੇਵੇਗੀ ਤਾਂ ਇਹ ਕਿਵੇਂ ਘਰ ਵੜ ਜਾਵੇਗਾ? ਇਸ ਲਈ ਸਭ ਤੋਂ ਵੱਡਾ ਕਸੂਰ ਜਿਹੜਾ ਉਹ ਤੁਹਾਡੀ ਭਰਜਾਈ ਦਾ ਹੀ ਹੈ। ਇਸ ਤਰ੍ਹਾਂ ਇਹ ਦੋਨਾਂ ਧਿਰਾਂ ਨੂੰ ਸਮਝਾਉਣ ਤੋਂ ਬਾਅਦ ਵਾਪਸ USA ਚਲੀਆਂ ਜਾਂਦੀਆਂ ਨੇ। ਪਰ ਹਜੇ ਵੀ ਪਰਮਜੀਤ ਨੂੰ ਇਹਨਾਂ ਗੱਲਾਂ ਦਾ ਬਿਲਕੁਲ ਵੀ ਪਤਾ ਨਹੀਂ ਸੀ। ਇਹਨਾਂ ਦੇ ਸਮਝਾਉਣ ਤੋਂ ਬਾਅਦ ਵੀ ਪ੍ਰੀਤ ਮਹਿੰਦਰ ਤੇ ਜਸਮੀਤ ਇਹ ਫਿਰ ਨਹੀਂ ਸਮਝਦੇ ਤੇ ਇਹਨਾਂ ਦੇ ਜਿਹੜੇ ਸਬੰਧ ਲਗਾਤਾਰ ਚੱਲਦੇ ਰਹਿੰਦੇ ਨੇ। ਫਿਰ ਦਿਨ ਆਂਦਾ ਹੈ 22 ਮਾਰਚ 2014 ਦਾ। ਸ਼ਾਮ ਨੂੰ ਤਕਰੀਬਨ 5 ਵਜੇ ਪਰਮਜੀਤ ਸਿੰਘ ਆਪਣਾ ਸਕੂਟਰ ਲੈ ਕੇ ਘਰੋਂ ਨਿਕਲ ਜਾਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਥੋੜੇ ਸਮੇਂ ਨੂੰ ਵਾਪਸ ਆਉਂਦਾ ਹਾਂ, ਪਰ ਉਹ ਵਾਪਸ ਨਹੀਂ ਆਉਂਦਾ। ਹੁਣ ਜਸਮੀਤ ਨੂੰ ਫਿਕਰ ਹੁੰਦਾ ਹੈ, ਕਿਉਂਕਿ ਹੁਣ ਕਈ ਘੰਟੇ ਲੰਘ ਚੁੱਕੇ ਸੀ ਪਰ ਪਰਮਜੀਤ ਘਰ ਨਹੀਂ ਆਇਆ ਸੀ। ਕਰੀਬ 10 ਵਜੇ ਦੇ ਲਗਭਗ ਜਸਮੀਤ ਨੂੰ ਫੋਨ ਆਉਂਦਾ ਹੈ ਪਰਮਜੀਤ ਦਾ ਤੇ ਉਹ ਪਰਮਜੀਤ ਕਹਿੰਦਾ ਹੈ ਕਿ ਮੈਂ ਆਪਣੇ ਦੋਸਤ ਦੇ ਕੋਲ ਬੈਠਾ ਹੋਇਆ ਹਾਂ, ਥੋੜੇ ਸਮੇਂ ਬਾਅਦ ਹੀ ਆ ਰਿਹਾ ਹਾਂ। ਪਰ ਥੋੜੇ ਸਮੇਂ ਤੋਂ ਬਾਅਦ ਵੀ ਉਹ ਘਰ ਨਹੀਂ ਆਉਂਦਾ। ਉਸ ਤੋਂ ਬਾਅਦ ਜਦੋਂ ਜਸਮੀਤ ਪਰਮਜੀਤ ਨੂੰ ਫੋਨ ਕਰਦੀ ਹੈ ਤਾਂ ਉਹਦਾ ਫੋਨ ਬੰਦ ਆ ਰਿਹਾ ਸੀ। ਹੁਣ 23 ਮਾਰਚ 2024 ਦੀ ਸਵੇਰ ਆ ਜਾਂਦੀ ਹੈ। ਤਕਰੀਬਨ ਸਵੇਰ ਦੇ 8 ਵਜੇ ਪ੍ਰੀਤ ਮਹਿੰਦਰ ਦਾ ਫੋਨ ਆਉਂਦਾ ਜਸਮੀਤ ਨੂੰ ਕਿ ਚਾਚੇ ਦੀ ਲਾਸ਼ ਸਨੌਰੀ ਅੱਡੇ ਦੇ ਕੋਲ ਪਈ ਹੈ ਤੇ ਇਹ ਸੁਣ ਕੇ ਘਰ ਦੇ ਵਿੱਚ ਰੋਣਾ ਪਿੱਟਣਾ ਸ਼ੁਰੂ ਹੋ ਜਾਂਦਾ ਹੈ। ਮੌਕੇ ਤੇ ਪੁਲਿਸ ਵੀ ਆ ਜਾਂਦੀ ਹੈ। ਜਸਮੀਤ ਆਪਣੇ ਬੇਟਿਆਂ ਨੂੰ ਲੈ ਕੇ ਪਹੁੰਚਦੀ ਹੈ ਤੇ ਉੱਥੇ ਪਰਮਜੀਤ ਸਿੰਘ ਦੀ ਲਾਸ਼ ਪਈ ਹੁੰਦੀ ਹੈ, ਜਿਸ ਨੂੰ ਕਿਸੇ ਨੇ ਚਾਰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਹੁਣ ਮੌਕੇ ਤੇ ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਇੰਸਪੈਕਟਰ ਜਸਵਿੰਦਰ ਸਿੰਘ ਵੀ ਮੌਕੇ ਤੇ ਪਹੁੰਚਦੇ ਨੇ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੇ ਨੇ। ਉਸ ਤੋਂ ਬਾਅਦ ਲਾਸ਼ ਪੋਸਟਮਾਰਟਮ ਦੇ ਲਈ ਭੇਜ ਦਿੱਤੀ ਜਾਂਦੀ ਹੈ। ਪਰ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਪਰਮਜੀਤ ਸਿੰਘ ਦਾ ਕਤਲ ਕਿਸਨੇ ਕਰ ਦਿੱਤਾ ਸੀ ਤੇ ਕਿਉਂ ਕਰ ਦਿੱਤਾ ਸੀ। ਪੁਲਿਸ ਹੁਣ ਇਸ ਮਾਮਲੇ ਦੇ ਉੱਤੇ ਜਾਂਚ ਪੜਤਾਲ ਸ਼ੁਰੂ ਕਰਦੀ ਹੈ। ਕਈ ਤਰ੍ਹਾਂ ਦੀਆਂ ਟੀਮਾਂ ਬਣਾਈਆਂ ਜਾਂਦੀਆਂ ਨੇ, ਕਿਉਂਕਿ ਇੱਕ ਵਪਾਰੀ ਦਾ ਕਤਲ ਹੋਇਆ ਸੀ ਤੇ ਪੁਲਿਸ ਨੂੰ ਇਹ ਲੱਗ ਰਿਹਾ ਸੀ ਕਿ ਕਿਤੇ ਵਪਾਰੀ ਜਿਹੜੇ ਉਹ ਭੜਕ ਨਾ ਜਾਣ, ਕਿਉਂਕਿ ਸ਼ਰੇਆਮ ਕਿਸੇ ਨੇ ਇਸ ਵਪਾਰੀ ਦੇ ਉੱਤੇ ਗੋਲੀਆਂ ਮਾਰ ਦਿੱਤੀਆਂ ਸਨ।
ਇਹ ਸਾਰੀਆਂ ਗੱਲਾਂ ਪੁਲਿਸ ਦੇ ਦਿਮਾਗ ਦੇ ਉੱਤੇ ਚੱਲ ਰਹੀਆਂ ਸਨ। ਪੁਲਿਸ ਜਲਦੀ ਤੋਂ ਜਲਦੀ ਇਸ ਕੇਸ ਨੂੰ ਸੋਲਵ ਕਰਨਾ ਚਾਹੁੰਦੀ ਸੀ। ਸਭ ਤੋਂ ਪਹਿਲਾਂ ਜੋ ਜਸਮੀਤ ਹੁੰਦੀ ਹੈ, ਉਸ ਤੋਂ ਹੀ ਪੁੱਛਗਿੱਛ ਸ਼ੁਰੂ ਕਰਦੀ ਹੈ, ਪਰ ਜਸਮੀਤ ਕੁਝ ਖਾਸ ਨਹੀਂ ਉਹਨਾਂ ਨੂੰ ਦੱਸਦੀ। ਪੁਲਿਸ ਨੂੰ ਜਸਮੀਤ ਤੇ ਪ੍ਰੀਤ ਮਹਿੰਦਰ ਦੇ ਇਹ ਨਜਾਇਜ਼ ਸਬੰਧਾਂ ਬਾਰੇ ਵੀ ਪਤਾ ਲੱਗਦਾ ਹੈ ਤੇ ਪੁਲਿਸ ਨੂੰ ਹੁਣ ਸਭ ਤੋਂ ਪਹਿਲਾਂ ਸ਼ੱਕ ਜਿਹੜਾ ਇਹਨਾਂ ਤੇ ਹੀ ਹੁੰਦਾ ਹੈ। ਇਹ ਸੋਚਦੇ ਨੇ ਕਿ ਜ਼ਰੂਰ ਇਸ ਕਤਲ ਦੇ ਪਿੱਛੇ ਨਜਾਇਜ਼ ਸਬੰਧਾਂ ਦਾ ਹੀ ਵੱਡਾ ਕਾਰਨ ਹੋ ਸਕਦਾ ਹੈ। ਜੋ ਪਰਮਜੀਤ ਸਿੰਘ ਹੁੰਦਾ ਹੈ, ਉਸ ਦੇ ਘਰ ਲੱਗੇ ਸੀਸੀਟੀਵੀ ਕੈਮਰੇ ਦੇਖਦੀ ਹੈ ਤੇ ਕੈਮਰਿਆਂ ਦੇ ਵਿੱਚੋਂ ਪੁਲਿਸ ਨੂੰ ਦਿਖਦਾ ਹੈ ਕਿ ਜੋ ਪ੍ਰੀਤ ਮਹਿੰਦਰ ਹੁੰਦਾ ਹੈ, ਉਹ ਉਸ ਦਿਨ ਜਸਮੀਤ ਕੋਲ ਆਂਦਾ ਹੈ ਤੇ ਉਸ ਕੋਲ ਪਿਸਟਲ ਹੁੰਦਾ ਹੈ। ਪਿਸਟਲ ਦੇ ਵਿੱਚ ਉਹ ਗੋਲੀਆਂ ਪਾਉਂਦਾ ਨਜ਼ਰ ਆਉਂਦਾ ਹੈ। ਉਸ ਤੋਂ ਬਾਅਦ ਉਹ ਪਿਸਟਲ ਡੱਬ ਦੇ ਵਿੱਚ ਟੰਗ ਕੇ ਉੱਥੋਂ ਚਲਿਆ ਜਾਂਦਾ ਹੈ ਤੇ ਇਹ ਫੁਟੇਜ ਪੁਲਿਸ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ। ਇਹ ਜਿਹੜੀ ਫੁਟੇਜ ਸੀ, ਉਹ ਫਿਰ ਇਸ ਤੋਂ ਬਾਅਦ ਪ੍ਰੀਤ ਮਹਿੰਦਰ ਤੇ ਜਸਮੀਤ ਕੌਰ ਨੂੰ ਦਿਖਾਈ ਜਾਂਦੀ ਹੈ, ਪਰ ਪ੍ਰੀਤ ਮਹਿੰਦਰ ਨੇ ਕਿਹਾ ਕਿ ਇਹ ਪਿਸਟਲ ਮੇਰਾ ਹੈ ਤੇ ਮੇਰਾ ਇਹਦੇ ਕੋਲ ਲਾਇਸੈਂਸ ਵੀ ਹੈ। ਪੁਲਿਸ ਉਸ ਨੂੰ ਥਾਣੇ ਦੇ ਵਿੱਚ ਸੱਦਦੀ ਹੈ ਪਿਸਟਲ ਦੇ ਸਮੇਤ। ਪ੍ਰੀਤ ਮਹਿੰਦਰ ਦੂਸਰੇ ਦਿਨ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ ਤੇ ਪੁਲਿਸ ਪ੍ਰੀਤ ਮਹਿੰਦਰ ਨੂੰ ਥਾਣੇ ਦੇ ਵਿੱਚ ਬਿਠਾ ਲੈਂਦੀ ਹੈ। ਉਸ ਤੋਂ ਬਾਅਦ ਜਸਮੀਤ ਨੂੰ ਲੇਡੀ ਪੁਲਿਸ ਭੇਜ ਕੇ ਗ੍ਰਿਫਤਾਰ ਕਰ ਲੈਂਦੀ ਹੈ ਤੇ ਦੋਨਾਂ ਨੂੰ ਬਿਠਾ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਕਈ ਤਰ੍ਹਾਂ ਦੇ ਸਵਾਲ ਪੁਲਿਸ ਵਾਲੇ ਇਹਨਾਂ ਤੋਂ ਪੁੱਛਦੇ ਨੇ ਤੇ ਆਖਰ ਦੇ ਵਿੱਚ ਫਿਰ ਸੱਚਾਈ ਸਾਹਮਣੇ ਆਉਂਦੀ ਹੈ। ਤੇ ਜਦੋਂ ਇਹ ਸੱਚਾਈ ਸਾਹਮਣੇ ਆਉਂਦੀ ਹੈ ਤਾਂ ਲੋਕ ਬਹੁਤ ਹੀ ਹੈਰਾਨ ਹੁੰਦੇ ਨੇ ਕਿ ਇੱਕ ਚਾਚੀ ਭਤੀਜੇ ਦੇ ਰਿਸ਼ਤੇ ਨੂੰ ਇਹਨਾਂ ਨੇ ਪੂਰੀ ਤਰ੍ਹਾਂ ਦਾਗੋ ਦਾਗ ਕਰ ਦਿੱਤਾ ਸੀ। ਉਹ ਦੱਸਦੇ ਨੇ ਕਿ 20 ਮਾਰਚ 2024 ਨੂੰ ਜਿਸ ਤਰ੍ਹਾਂ ਹੀ ਪਰਮਜੀਤ ਸਿੰਘ ਆਪਣੇ ਕੋਲੇ ਵਾਲੇ ਡਿਪੂ ਦੇ ਵਿੱਚ ਜਾਂਦਾ ਹੈ ਤੇ ਸਵੇਰੇ 10-11 ਵਜੇ ਦੇ ਕਰੀਬ ਹੀ ਇਹ ਪ੍ਰੀਤ ਮਹਿੰਦਰ ਹੁੰਦਾ ਹੈ ਜਿਹੜਾ, ਇਹ ਆਪਣੀ ਚਾਚੀ ਦੇ ਘਰ ਇਹਨੂੰ ਮਿਲਣ ਵਾਸਤੇ ਆ ਜਾਂਦਾ ਹੈ। ਤੇ ਜਿਸ ਤਰ੍ਹਾਂ ਹੀ ਇਹ ਆਪਸ ਦੇ ਵਿੱਚ ਸਬੰਧ ਬਣਾ ਰਹੇ ਹੁੰਦੇ ਨੇ, ਉਸ ਦਿਨ ਇਹ ਪਰਮਜੀਤ ਆਪਣੀ ਦਵਾਈ ਘਰ ਭੁੱਲ ਜਾਂਦਾ ਹੈ, ਜਿਸ ਨੂੰ ਲੈਣ ਵਾਸਤੇ ਉਹ ਜਲਦੀ ਹੀ ਆਪਣੇ ਘਰ ਆ ਜਾਂਦਾ ਹੈ ਤੇ ਇਹਨਾਂ ਦੋਨਾਂ ਨੂੰ ਰੰਗੇ ਹੱਥੀਂ ਫੜ ਲੈਂਦਾ ਹੈ। ਇਤਰਾਜ਼ਯੋਗ ਹਾਲਤ ਦੇ ਵਿੱਚ ਇਹ ਇਹਨਾਂ ਨੂੰ ਦੇਖ ਲੈਂਦਾ ਹੈ, ਪਰ ਉਸ ਸਮੇਂ ਇਹ ਪਰਮਜੀਤ ਜਿਹੜਾ ਸੀ, ਇਹਨਾਂ ਨੂੰ ਕੁਝ ਨਹੀਂ ਕਹਿੰਦਾ। ਸਿਰਫ ਇੰਨਾ ਹੀ ਕਹਿੰਦਾ ਹੈ ਕਿ ਮੈਂ ਤੁਹਾਡੇ ਤੇ ਬਹੁਤ ਵਿਸ਼ਵਾਸ ਕਰਦਾ ਸੀ, ਪਰ ਤੁਸੀਂ ਮੇਰਾ ਇਸ ਵਿਸ਼ਵਾਸ ਨੂੰ ਤੋੜਿਆ ਹੈ ਤੇ ਮੈਂ ਤੁਹਾਨੂੰ ਕੁਝ ਨਹੀਂ ਕਹਾਂਗਾ, ਪਰ ਉਹ ਮੇਰਾ ਜਿਹੜਾ ਪਰਮਾਤਮਾ ਹੈ, ਉਹ ਤੁਹਾਨੂੰ ਸਜ਼ਾ ਜ਼ਰੂਰ ਦੇਵੇਗਾ। ਇੰਨੀ ਗੱਲ ਕਹਿ ਕੇ ਉਹ ਰੋਂਦਾ ਹੋਇਆ ਘਰੋਂ ਚਲਾ ਜਾਂਦਾ ਹੈ। ਪਰ ਇਸ ਦੇ ਜਾਣ ਤੋਂ ਬਾਅਦ ਹੀ ਇਹ ਜਿਹੜੀ ਜਸਮੀਤ ਕੌਰ ਸੀ, ਉਹ ਆਪਣੇ ਭਤੀਜੇ ਪ੍ਰੀਤ ਮਹਿੰਦਰ ਨੂੰ ਕਹਿੰਦੀ ਹੈ ਕਿ ਇਹਨੇ ਹੁਣ ਸਾਨੂੰ ਦੇਖ ਲਿਆ ਹੈ, ਇਹ ਹੁਣ ਸਾਡਾ ਕਦੀ ਵੀ ਪਰਦਾਫਾਸ਼ ਕਰ ਸਕਦਾ ਹੈ, ਇਸ ਲਈ ਇਹਦਾ ਬਚਣਾ ਹੁਣ ਜ਼ਰੂਰੀ ਨਹੀਂ। ਤੇ ਉਹ ਹੁਣ ਸੋਚਦਾ ਹੈ ਕਿ ਉਹ ਆਪਣੇ ਚਾਚੇ ਨੂੰ ਛੱਡੇਗਾ ਨਹੀਂ, ਉਹ ਉਹਨੂੰ ਮਾਰ ਦੇਵੇਗਾ। ਤੇ ਇਸੇ ਹੀ ਪਲਾਨ ਦੇ ਤਹਿਤ ਉਹ ਚਾਚੇ ਪਰਮਜੀਤ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਇੱਕ ਪਾਰਟੀ ਦੇ ਨਾਲ ਮਿਲਾਉਣਾ ਹੈ ਜੋ ਸਾਨੂੰ ਫਾਈਨਾਂਸ ਕਰ ਰਹੀ ਹੈ ਬਹੁਤ ਹੀ ਘੱਟ ਵਿਆਜ ਦੇ ਉੱਤੇ। ਤੇ ਉਹਦਾ ਚਾਚਾ ਵੀ ਮੰਨ ਜਾਂਦਾ ਹੈ। ਤੇ ਇਹ ਹੁਣ ਉਹਦਾ ਭਤੀਜਾ ਉਹਨੂੰ ਕਹਿੰਦਾ ਹੈ ਕਿ ਤੂੰ ਮੈਨੂੰ ਸਨੌਰੀ ਅੱਡੇ ਦੇ ਕੋਲ ਆ ਕੇ ਮਿਲੀਂ, ਇੱਥੇ ਮੈਂ ਪਾਰਟੀ ਦੇ ਨਾਲ ਤੈਨੂੰ ਮਿਲਾਵਾਂਗਾ। ਤੇ ਇਹਦਾ ਹੁਣ ਚਾਚਾ ਸਕੂਟਰ ਚੱਕਦਾ ਹੈ ਤੇ ਸਨੌਰੀ ਅੱਡੇ ਦੇ ਕੋਲ ਪਹੁੰਚ ਜਾਂਦਾ ਹੈ। ਉਸ ਤੋਂ ਪਹਿਲਾਂ ਹੀ ਇਹ ਪ੍ਰੀਤ ਮਹਿੰਦਰ ਆਪਣੀ ਵੈਗਨਰ ਗੱਡੀ ਦੇ ਵਿੱਚ ਬੈਠਾ ਹੁੰਦਾ ਹੈ। ਪਰਮਜੀਤ ਹੁਣ ਅੱਡੇ ਦੇ ਵਿੱਚ ਸਕੂਟਰ ਲਾਂਦਾ ਹੈ ਤੇ ਪ੍ਰੀਤ ਮਹਿੰਦਰ ਦੀ ਗੱਡੀ ਦੇ ਵਿੱਚ ਬੈਠ ਜਾਂਦਾ ਹੈ। ਇੱਧਰ ਉੱਧਰ ਉਸ ਨੂੰ ਇਹ ਗੇੜੇ ਕਢਵਾਉਂਦਾ ਹੈ। ਤੇ ਜਦੋਂ ਰਾਤ ਦਾ ਟਾਈਮ ਹੁੰਦਾ ਹੈ, ਤਕਰੀਬਨ 10 ਵਜੇ ਦੇ, ਤੇ ਇਸ ਨੋੜੀ ਅੱਡੇ ਦੇ ਕੋਲ ਹੀ ਆ ਕੇ ਕਾਰ ਖੜ੍ਹੀ ਕਰਦਾ ਹੈ ਤੇ ਆਪਣੇ ਪਿਸਟਲ ਦੇ ਵਿੱਚੋਂ ਚਾਰ ਗੋਲੀਆਂ ਉਸ ਦੇ ਉੱਤੇ ਦਾਗ ਦਿੰਦਾ ਹੈ। ਪਰਮਜੀਤ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਇਸ ਦੀ ਲਾਸ਼ ਨੂੰ ਇੱਥੇ ਸੁੱਟ ਕੇ ਇੱਥੋਂ ਇਹ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਜਸਮੀਤ ਨੂੰ ਫੋਨ ਕਰਕੇ ਆਪਣੇ ਚਾਚੇ ਦੇ ਕਤਲ ਬਾਰੇ ਇਹ ਦੱਸ ਦਿੰਦਾ ਹੈ ਤੇ ਇੱਧਰ ਜਿਹੜੀ ਜਸਮੀਤ ਹੁੰਦੀ ਹੈ, ਉਹ ਆਪਣੇ ਦੋਨਾਂ ਬੇਟਿਆਂ ਨੂੰ ਨਾਲ ਲੈ ਕੇ ਪਰਮਜੀਤ ਸਿੰਘ ਨੂੰ ਲੱਭਣ ਦਾ ਨਾਟਕ ਕਰਦੀ ਹੈ। ਪਰ ਕਹਿੰਦੇ ਨੇ ਕਿ ਜਿਹੜਾ ਕਾਤਲ ਜਿੰਨਾ ਮਰਜ਼ੀ ਸ਼ਾਤਰ ਹੋਵੇ, ਪਰ ਕਾਨੂੰਨ ਦੇ ਹੱਥਾਂ ਤੋਂ ਉਹ ਨਹੀਂ ਬਚ ਪਾਉਂਦਾ। ਜਦੋਂ ਕਾਨੂੰਨ ਆਪਣੀ ਆਈ ਤੇ ਆ ਜਾਂਦੀ ਹੈ ਤਾਂ ਉਹ ਵੱਡੇ ਵੱਡੇ ਮੁਜਰਮਾਂ ਨੂੰ ਫੜ ਲੈਂਦੀ ਹੈ ਤੇ ਇਸ ਕੇਸ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। 26 ਮਾਰਚ 2014 ਨੂੰ ਪ੍ਰੀਤ ਮਹਿੰਦਰ ਅਤੇ ਜਸਮੀਤ ਕੌਰ ਦੋਨਾਂ ਨੂੰ ਹੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਪੁਲਿਸ ਇਹਨਾਂ ਦਾ 3 ਦਿਨਾਂ ਤੱਕ ਰਿਮਾਂਡ ਲੈਂਦੀ ਹੈ ਤੇ 29 ਮਾਰਚ 2014 ਨੂੰ ਇਹਨਾਂ ਨੂੰ ਜੇਲ੍ਹ ਭੇਜ ਦਿੰਦੀ ਹੈ। ਇਹ ਘਟਨਾ ਨੂੰ ਸੁਣਾਉਣ ਦਾ ਮਕਸਦ ਤੁਹਾਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦੇ ਉੱਤੇ ਤੰਜ ਕੱਸਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਕਿੱਦਾਂ ਦੇ ਕ੍ਰਾਈਮ ਚੱਲ ਰਹੇ ਨੇ। ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਨੂੰ ਲੈ ਕੇ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।